Bhana Sidhu, Bhana Sidhu, Lakha Sidhana, Lakha Sidhana, Bhana Sidhu ਹੈ। ਇੱਕ ਬਹੁਤ ਵੱਡੇ ਪੱਧਰ ਦੀ ਰੈਲੀ ਹੋਣੀ ਹੈ, ਉਹਦਾ ਘਿਰਾਓ ਹੋਊਗਾ ਧੂਰੀ ਸੰਗਰੂਰ, ਜਿੱਥੇ ਗੜ੍ਹ ਹੈ ਉਹਦਾ, ਜਿੱਥੇ ਘਰ ਹੈ ਉਹਦਾ ਭਗਵੰਤ ਮਾਨ ਦਾ। ਉਹ ਕਿੰਨਾ ਮੋਹ, ਕਿੰਨਾ ਪਿਆਰ ਹੈ ਭਾਨੇ ਸਿੱਧੂ ਦੇ ਪ੍ਰਤੀ ਲੋਕਾਂ ਦੇ ਵਿੱਚ, ਇਹ ਅੱਜ ਦਰਸਾਇਆ ਗਿਆ। ਲੋਕ 20-25 ਗੱਡੀਆਂ ਦਾ ਕਾਫਲਾ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ। ਕਰਕੇ ਭਗਵੰਤ ਮਾਨ ਸੋਚ ਸਮਝ ਕੇ ਬਿਆਨ ਦਿਆ ਕਰ, ਸੋਚ ਸਮਝ ਕੇ ਪਰਚੇ ਦਿਆ ਕਰ, ਕਿਉਂਕਿ ਬਹੁਤ ਵਧੀਆ ਭਲਾ ਇਨਸਾਨ ਆ ਉਹ। ਜਿਹੜਾ ਪਰਚਾ ਚੈਨੀ ਚੋਰ ਦਾ ਹੋਇਆ ਪਟਿਆਲੇ, ਉਹ ਪਰਚਾ ਅਸੀਂ ਵਾਪਸ ਕਰਵਾ ਕੇ ਹਟਾਂਗੇ। ਮਾਨ ਸਾਹਿਬ, ਭਾਨੇ ਸਿੱਧੂ ਦਾ ਨਾਂ ਪੂਰੇ punjab 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਉਹਨੂੰ ਫੇਮਸ ਕਰਤਾ, ਦੱਸਤਾ ਲੋਕਾਂ ਨੂੰ ਵੀ ਭਾਨਾ ਸਿੱਧੂ, ਵੀ ਉਹ ਕੋਟਦੂਨਾ ਪਿੰਡ ਜ਼ਿਲ੍ਹਾ ਬਰਨਾਲੇ ਦਾ ਭਾਨਾ ਸਿੱਧੂ ਹੈ, ਜਿਹਨੂੰ ਅਸੀਂ ਅੱਜ ਇਕੱਠ ਦੇਖਿਆ। ਮੈਂ ਹੁਣ ਤੱਕ ਮੇਰੀ 50 ਸਾਲ ਦੀ ਉਮਰ ਹੋ ਚੱਲੀ, ਮੈਂ ਇੰਨਾ ਵੱਡਾ ਇਕੱਠ, ਇੰਨੇ ਲੋਕ, ਇੰਨੇ ਵੱਡੇ ਪੱਧਰ ਤੇ ਮੈਂ ਕਿਤੇ ਨਹੀਂ ਵੇਖੇ। ਗੱਡੀਆਂ, ਮੋਟਰਸਾਈਕਲ, ਕਾਰਾਂ, ਲੋਕ ਤੁਰ ਕੇ ਵੀ ਆ ਰਹੇ ਸੀ। ਪਰ ਵੀਰੇ ਉਹ ਇਦਾਂ ਦਾ ਜਿਹੜਾ ਪਰਚਾ ਪਾਇਆ ਚੈਨੀ ਚੋਰ, ਇਹੋ ਜਿਹਾ ਤਾਂ ਸੋਚ ਵੀ ਨਹੀਂ ਸਕਦਾ। ਇਹੋ ਜਿਹੀਆਂ ਚੈਨੀਆਂ, ਇਹੋ ਜਿਹੇ ਰੁਪਈਏ ਪਤਾ ਨਹੀਂ ਕਿੰਨੇ ਕੁ ਉਹਨਾਂ ਨੇ ਲੋਕਾਂ ਨੂੰ ਦਾਨ ਕਰ ਦਿੱਤੇ ਹੋਣੇ ਨੇ।
ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਸਾਹਿਬ ਤੋਂ ਜੁਗਨੀ ਜੀ, ਜੋ ਕਿ ਸਮਾਜ ਸੇਵੀ ਨੇ, ਉਰੇ ਭਾਨਾ ਸਿੱਧੂ ਦੇ ਇਕੱਠ ਦੇ ਉੱਤੇ ਪਹੁੰਚੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਇਕੱਠ ਨੂੰ?
ਬਾਈ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪਹੁੰਚਿਆ ਇੱਥੇ ਕੋਟਦੂਨੇ ਆਪਣੇ ਭਾਨੇ ਸਿੱਧੂ ਦੇ ਪਿੰਡ, ਤੇ ਜਿਹੜਾ ਇੱਥੇ ਅਸੀਂ ਅੱਜ ਇਕੱਠ ਦੇਖਿਆ, ਮੈਂ ਹੁਣ ਤੱਕ ਮੇਰੀ 50 ਸਾਲ ਦੀ ਉਮਰ ਹੋ ਚੱਲੀ, ਮੈਂ ਇੰਨਾ ਵੱਡਾ ਇਕੱਠ, ਇੰਨੇ ਲੋਕ, ਇੰਨੇ ਵੱਡੇ ਪੱਧਰ ਤੇ ਮੈਂ ਕਿਤੇ ਨਹੀਂ ਵੇਖੇ। ਗੱਡੀਆਂ, ਮੋਟਰਸਾਈਕਲ, ਕਾਰਾਂ, ਲੋਕ ਤੁਰ ਕੇ ਵੀ ਆ ਰਹੇ ਸੀ। ਬਰਨਾਲੇ ਮੋੜ ਤੋਂ ਜਦੋਂ ਅਸੀਂ ਸਵੇਰੇ ਟਰਨ ਹੋਏ ਆ, ਉੱਥੋਂ ਲੋਕ ਤੁਰ ਕੇ ਵੀ ਆ ਰਹੇ ਸੀ। ਵੀ ਕਿੰਨਾ ਮੋਹ, ਕਿੰਨਾ ਪਿਆਰ ਹੈ ਭਾਨੇ ਸਿੱਧੂ ਦੇ ਪ੍ਰਤੀ ਲੋਕਾਂ ਦੇ ਵਿੱਚ, ਇਹ ਅੱਜ ਦਰਸਾਇਆ ਗਿਆ ਲੋਕਾਂ ਦੇ ਵਿੱਚ, ਤੇ ਸਾਨੂੰ ਬੜੀ ਖੁਸ਼ੀ ਹੋਈ ਹੈ। ਅਸੀਂ ਖਾਸ ਕਰਕੇ ਕਿਉਂਕਿ ਲੱਖੇ ਬਾਈ ਦਾ, ਸਿਧਾਣੇ ਦਾ ਆਪਾਂ ਖਾਸ ਯਾਰ ਵੀ ਆ, ਮਿੱਤਰ ਵੀ ਆ, ਉਹਨਾਂ ਕਰਕੇ ਸਵੇਰੇ ਕੱਲ ਉਹਨਾਂ ਦਾ ਫੋਨ ਆਇਆ, ਜਗਦੀਪ ਰੰਧਾਵਾ, ਲੱਖਾ ਸਿਧਾਣਾ ਬਾਈ ਸਾਡਾ, ਉਹਨਾਂ ਦਾ ਫੋਨ ਕੱਲ ਸ਼ਾਮੀ ਆਇਆ। ਅੱਜ ਅਸੀਂ 20-25 ਗੱਡੀਆਂ ਦਾ ਕਾਫਲਾ ਲੈ ਕੇ ਅਸੀਂ ਇੱਥੇ ਪਹੁੰਚੇ ਆ, ਔਰ ਸਾਡੇ ਨਾਲ ਦੇ ਅੱਗੇ ਚਲੇ ਗਏ ਨੇ, ਕੋਈ ਪਿੱਛੇ ਵੀ ਨੇ। ਤੇ ਬਾਈ ਨੇ ਹੁਣ ਬੁਲਾਇਆ ਵੀ ਹੈ, ਕਹਿੰਦਾ ਵੀ ਭਾਨੇ ਸਿੱਧੂ ਦੇ ਘਰ ਬੈਠੇ ਆ, ਉੱਥੇ ਆ ਜਾਓ, ਤੇ ਬਾਈ ਨੂੰ ਮਿਲਣ ਜਾ ਰਹੇ ਆ। ਤੇ ਇੱਕ ਬਹੁਤ ਵੱਡਾ ਇਕੱਠ, ਇੱਕ ਖਾਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਨੂੰ ਇੱਕ ਬੇਨਤੀ ਕਰਦਾ ਵੀ ਆਹ ਜਿਹੜਾ ਤੁਸੀਂ ਕੰਮ ਕਰਿਆ ਨਾ, ਆਹ ਵੀ ਬਹੁਤ ਵਧੀਆ ਕਰਿਆ। ਇਹ ਕਦਾ ਹੁੰਦਾ ਵੀ ਮਾੜਾ ਕੀਤਾ, ਬਹੁਤ ਵਧੀਆ ਕਰਿਆ ਵੀ ਤੁਸੀਂ ਭਾਨੇ ਸਿੱਧੂ ਨੂੰ ਅੰਦਰ ਦਿੱਤਾ, ਨਹੀਂ ਤਾਂ ਲੋਕਾਂ ਨੂੰ ਪਤਾ ਨਹੀਂ ਸੀ ਲੱਗਣਾ ਭਾਨਾ ਸਿੱਧੂ ਕੌਣ ਹੈ।
ਅੱਛਾ ਜੀ।
ਐਡਾ ਵੱਡਾ ਇਕੱਠ, ਇੰਨੀ ਦੁਨੀਆ ਨੂੰ ਪਤਾ ਨਹੀਂ ਸੀ ਲੱਗਣਾ। ਅੱਜ ਤੁਸੀਂ ਮਾਨ ਸਾਹਿਬ ਭਾਨੇ ਸਿੱਧੂ ਦਾ ਨਾਂ ਪੂਰੇ punjab 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਉਹਨੂੰ ਫੇਮਸ ਕਰਤਾ। ਦੱਸਤਾ ਲੋਕਾਂ ਨੂੰ ਵੀ ਭਾਨਾ ਸਿੱਧੂ, ਵੀ ਉਹ ਕੋਟਦੂਨਾ ਪਿੰਡ ਜ਼ਿਲ੍ਹਾ ਬਰਨਾਲੇ ਦਾ ਭਾਨਾ ਸਿੱਧੂ ਹੈ, ਜਿਹਨੂੰ ਅੱਜ ਮੰਨ ਲਓ ਤੇ punjab ਦੇ ਵਿੱਚ ਲੋਕ ਜਾਣਦੇ ਸੀ, ਅੱਜ ਹਿੰਦੁਸਤਾਨ 'ਚ ਵਰਲਡ ਦੇ ਵਿੱਚ ਉਹਨੂੰ ਜਾਣਿਆ ਪਛਾਣਿਆ ਨਾਮ ਬਣ ਚੁੱਕਿਆ ਭਾਨਾ ਸਿੱਧੂ ਕੋਟਦੂਨਾ।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ ਸਰਕਾਰ ਉਹਨਾਂ ਉੱਤੇ ਪਰਚੇ ਪਾ ਰਹੀ ਆ, ਚੈਨੀ ਚੋਰੀ ਦਾ ਪਰਚਾ ਪਾਇਆ, 10,000 ਫਰੋਤੀ ਦਾ ਪਰਚਾ ਪਾਇਆ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪਰਚਿਆਂ ਵਾਲੀ ਤਾਂ ਸਰਾਸਰ ਗੱਲ ਝੂਠੀ ਹੈ ਜੀ, ਕਿਉਂਕਿ ਸਾਡਾ ਮਿੱਤਰ ਹੈ, ਸਾਡਾ ਖਾਸ ਹੈ, ਪੁਰਾਣੇ ਯਾਰ ਆ ਅਸੀਂ, ਕਿਉਂਕਿ ਅੱਜ ਤੋਂ 20 ਸਾਲ 25 ਸਾਲ ਪਹਿਲਾਂ ਯਾਰ ਆ ਅਸੀਂ, ਅੱਜ ਦੇ ਯਾਰ ਨਹੀਂ। ਉਹ ਇਹੋ ਜਿਹਾ ਕੰਮ ਤਾਂ ਕਦੇ ਸੋਚ ਵੀ ਨਹੀਂ ਸਕਦਾ। ਉਹ ਗਰੀਬਾਂ ਲਈ, ਲੋੜਵੰਦਾਂ ਲਈ ਹਮੇਸ਼ਾ ਡਟ ਕੇ ਖੜਾ ਔਰ ਬਾਹਰ ਆ ਕੇ ਫਿਰ ਖੜਾ, ਉਹ ਭੱਜਣ ਵਾਲਾ ਨਹੀਂ, ਕਿਤੇ ਜਾਣ ਵਾਲਾ ਨਹੀਂ, ਖੜਾ ਡਟ ਕੇ ਖੜਾ ਗਰੀਬਾਂ ਲਈ, ਹਰ ਟਾਈਮ 24 ਘੰਟੇ ਖੜਾ ਵੀਰੇ। ਉਹ ਇਦਾਂ ਦਾ ਜਿਹੜਾ ਪਰਚਾ ਪਾਇਆ ਚੈਨੀ ਚੋਰ, ਇਹੋ ਜਿਹਾ ਤਾਂ ਸੋਚ ਵੀ ਨਹੀਂ ਸਕਦਾ। ਇਹੋ ਜਿਹੀਆਂ ਚੈਨੀਆਂ, ਇਹੋ ਜਿਹੇ ਰੁਪਈਏ ਪਤਾ ਨਹੀਂ ਕਿੰਨੇ ਕੁ ਉਹਨਾਂ ਨੇ ਲੋਕਾਂ ਨੂੰ ਦਾਨ ਕਰ ਦਿੱਤੇ ਹੋਣੇ ਨੇ। ਕੋਈ ਸਮਾਜ ਸੇਵਾ ਅਸੀਂ ਵੀ ਕਰਦੇ ਹਾਂ, ਸਾਡੇ ਫਤਿਹਗੜ੍ਹ ਸਾਹਿਬ ਵਿੱਚ ਵੀ ਆਇਆ, ਸ਼ਹੀਦੀ ਸਭਾ ਹੋ ਕੇ ਲੰਘੀ ਆ, ਸ਼ਹੀਦੀ ਸਭਾ ਦੇ ਵਿੱਚ ਮੇਰੇ ਨਾਲ ਰਿਹਾ ਫਤਿਹਗੜ੍ਹ ਸਾਹਿਬ, 24 ਘੰਟੇ ਉੱਥੇ ਸੇਵਾ ਕਰੀ ਆ ਉਹਨੇ। 2 ਘੰਟੇ ਸੌਂਦਾ ਸੀ ਰਾਤ ਨੂੰ, ਲੰਗਰਾਂ 'ਚ ਸੇਵਾ, ਝਾੜੂ ਦੀ ਸੇਵਾ, ਬਰਤਨਾਂ ਦੀ ਸੇਵਾ, ਗੁਰੂ ਘਰ ਦੇ ਅੰਦਰ ਜਾ ਕੇ ਫਤਿਹਗੜ੍ਹ ਸਾਹਿਬ ਸੇਵਾ ਵੀ। ਐਡਾ ਵੱਡਾ ਸੇਵਾਦਾਰ ਵੀ ਹੈ ਉਹ, ਸਮਾਜ ਸੇਵੀ ਵੀ ਹੈ, ਐਡਾ ਵੱਡਾ ਨਾਮ ਵੀ ਹੈ। ਤੇ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਵੀ ਇੰਨੀਆਂ ਝੂਠੀਆਂ ਤੋਹਮਤਾਂ ਨਾ ਲਾਓ ਬੰਦੇ ਦੇ, ਬਹੁਤ ਵਧੀਆ ਇਨਸਾਨ ਹੈ। ਜਿੰਨੀਆਂ ਤੋਹਮਤਾਂ ਉੱਤੇ ਲਾਏਗਾ, ਜਿੰਨੇ ਝੂਠੇ ਪਰਚੇ ਦੇਏਗਾ, ਉਨੇ ਹੀ ਸਾਡੇ punjab ਦੇ ਲੋਕ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਡਟ ਕੇ ਖੜਨਗੇ। ਇਸ ਕਰਕੇ ਭਗਵੰਤ ਮਾਨ ਸੋਚ ਸਮਝ ਕੇ ਬਿਆਨ ਦਿਆ ਕਰ, ਸੋਚ ਸਮਝ ਕੇ ਪਰਚੇ ਦਿਆ ਕਰ, ਕਿਉਂਕਿ ਬਹੁਤ ਵਧੀਆ ਭਲਾ ਇਨਸਾਨ ਆ ਉਹ। ਜਿਹੜਾ ਪਰਚਾ ਚੈਨੀ ਚੋਰ ਦਾ ਹੋਇਆ ਪਟਿਆਲੇ, ਉਹ ਪਰਚਾ ਅਸੀਂ ਵਾਪਸ ਕਰਵਾ ਕੇ ਹਟਾਂਗੇ, ਉਹ ਪਰਚਾ ਰੱਦ ਕਰਵਾ ਕੇ ਹਟਾਂਗੇ। ਇਸ ਤੋਂ ਬਾਅਦ ਜਿਹੜੀ 5 ਤਰੀਕ ਦੀ ਰੈਲੀ ਆ, ਉਹ ਇੱਕ ਬਹੁਤ ਵੱਡੇ ਪੱਧਰ ਦੀ ਰੈਲੀ ਹੋਣੀ ਆ। ਉਹਦਾ ਘਿਰਾਓ ਹੋਊਗਾ ਧੂਰੀ, ਸੰਗਰੂਰ, ਜਿੱਥੇ ਗੜ੍ਹ ਆ ਉਹਦਾ, ਜਿੱਥੇ ਘਰ ਆ ਉਹਦਾ ਭਗਵੰਤ ਮਾਨ ਦਾ। ਉਸ ਤੋਂ ਬਾਅਦ ਜਿਹੜੇ ਧਰਨੇ ਨੇ, ਰੈਲੀਆਂ ਨੇ, ਇਹ ਲਗਾਤਾਰ ਜਾਰੀ ਰਹਿਣਗੀਆਂ ਜਦ ਤੱਕ ਭਾਨੇ ਸਿੱਧੂ ਦੇ ਪਰਚੇ ਰੱਦ ਨਹੀਂ ਹੁੰਦੇ, ਕੈਂਸਲ ਨਹੀਂ ਹੁੰਦੇ, ਉਦੋਂ ਤੱਕ ਇਹ punjab ਦੇ ਲੋਕ ਭਾਨੇ ਸਿੱਧੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਖੜੇ ਰਹਿਣਗੇ। ਬੋਲੇ ਸੋ ਨਿਹਾਲ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! lakha sidhana ਜਿੰਦਾਬਾਦ! lakha sidhana ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ!
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।